ਬਹੁਤ ਉਹਦੇ ਤਾਂ ਬਾਹਲੇ ਵੱਡੇ ਵੱਡੇ ਚਾਅ ਸੀ, ਖ਼ਬਰਾਂ ਸਾਡੇ ਨਾ ਉਹ ਆਹ ਗੱਲ ਬਣਦੀ, ਸਾਨੂੰ ਕੀ ਕੀ ਸਾਨੂੰ ਉਹ ਸਹੂਲਤਾਂ ਦੇ ਕੇ ਜਾਂਦਾ, ਕੀ ਕੀ ਨਾ ਦੇ ਕੇ ਜਾਂਦਾ।
ਮਤਲਬ ਉਹਦਾ ਹਜੇ ਵੀ ਇੰਨਾ ਨਾਂ ਚੱਲਦਾ। ਅਸੀਂ ਕੋਈ ਵੀ ਗੱਲਬਾਤ ਹੁੰਦੀ ਹੈ ਸਿੱਧੂ ਦਾ ਨਾਂ ਲੈਂਦੇ ਨੇ ਹੁਣ ਵੀ।
ਤੇ ਜਿਹੜੇ ਸੁਪਨੇ ਸੀ ਉਹ ਤਾਂ ਬਹੁਤ ਵੱਡੇ ਸੀ ਬਾਈ ਦੇ, ਜਿਵੇਂ ਫਿਲਮ ਇੰਡਸਟਰੀ ਉਹਨੇ ਇੱਥੇ ਲੈ ਕੇ ਆਉਣੀ ਸੀ, ਇੱਕ ਹਸਪੀਟਲ ਬਣਾਉਣਾ ਸੀ ਬਹੁਤ ਵਧੀਆ, ਤੇ ਜੇ ਕਾਲਜ ਬਣਾਉਣਾ ਸੀ mansa ਦੇ ਵਿੱਚ, ਤੇ ਜਿਹੜੇ ਮਤਲਬ ਸਟੇਡੀਅਮ ਗਰਾਊਂਡ ਬਣਾਉਣੇ ਸੀ ਮੂਸੇ ਦੇ ਵਿੱਚ ਬਹੁਤ ਵਧੀਆ।
ਸੀਗੀ, ਪਰੰਤੂ ਸੋਚਦੇ ਸੀ ਲੰਬਾ ਸੀ ਥੋੜ੍ਹਾ ਜਿਹਾ ਅੱਗੇ ਤੱਕ ਤਾਂ ਸੀ, ਤਾਂ ਹੀ ਇਸੇ ਕਰਕੇ ਸੰਭਵ ਹੋ ਸਕਿਆ ਵੀ ਅਸੀਂ ਇੱਥੋਂ ਤੱਕ ਆਏ। ਉਹ ਮੇਰੇ ਵਰਗੇ ਇੱਕ ਨਿਮਾਣੇ ਬੰਦੇ ਨੂੰ ਵੀ ਸਿੱਧੂ ਮੂਸੇਵਾਲੇ ਦਾ ਬਾਪ ਬਣਨ ਦਾ ਮੌਕਾ ਮਿਲਿਆ।
Punjab Tak ਤੇ ਤੁਹਾਡਾ ਸਵਾਗਤ ਆ, ਮੈਂ ਅਮਰਜੀਤ ਸਿੰਘ। ਅਸੀਂ ਪਿੰਡ moosa ਪਹੁੰਚੇ ਹਾਂ। ਪਿੰਡ ਦੀ ਨੁਹਾਰ ਕਿੰਨੀ ਕੁ ਬਦਲੀ ਆ। ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਪਿੰਡ ਆ। ਸ਼ੁਭਦੀਪ ਸਿੱਧੂ ਮੂਸੇਵਾਲੇ ਨੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਇਆ ਤੇ ਦਿਖਾਵਾਂਗੇ ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ ਤੇ ਸਿੱਧੂ ਦੇ ਜਾਣ ਤੋਂ ਬਾਅਦ ਕਿੰਨੇ ਕੁ ਜਿਹੜੇ ਵਿਕਾਸ ਦੇ ਕੰਮ ਹੋਏ ਨੇ। ਆਓ ਦਿਖਾਉਂਦੇ ਹਾਂ ਤੁਹਾਨੂੰ ਪਿੰਡ moosa ਦਾ ਹਾਲ।
ਸਿੱਧੂ ਤਾਂ ਬਹੁਤ ਚੰਗਾ ਸੀਗਾ ਜੀ, ਜਿੰਨਾ ਵੀ ਕਹੇ ਸਿੱਧੂ ਵਾਸਤੇ ਕੁਛ ਜਿੰਨਾ ਵੀ ਆਖੀਏ ਉਨਾ ਹੀ ਚੰਗਾ ਸੀਗਾ ਵਿਚਾਰਾ। ਸਾਡੇ ਦਾ ਜੇ ਹੁਣ ਜੇ ਸਿੱਧੂ ਸਾਹਿਬ ਹੁੰਦਾ, ਚੰਗਾ ਹਸਪਤਾਲ ਬਣ ਜਾਂਦਾ, ਚੰਗਾ ਕੋਈ ਨਾ ਕੋਈ ਚੀਜ਼ ਬਣਾਉਣ ਵਾਸਤੇ ਉਹਦਾ ਬਹੁਤ ਵਧੀਆ ਉਹ ਸੀ। ਲੋਕ ਇੱਥੇ ਆ ਜਿਹਨੇ ਕੋਠੀ ਪਾਈ ਸੀ ਉਹਨੇ ਬੰਗਲਾ, ਵੀ ਲੋਕ ਹੋਰ ਪਾਉਣਗੇ ਕੋਲੇ ਕੋਲੇ, ਉੱਥੇ ਲੋਕ ਘਰ ਪਾਉਣ ਲੱਗ ਗਏ ਸੀ ਆਪਦੇ, ਤੇ ਇੰਨਾ ਵਿਚਾਰੇ ਉਹ ਸੀ ਜੀ।
ਮੂਸੇ ਦਾ ਨਾਮ ਇੰਨਾ ਚਮਕ ਜੂਗਾ ਦੁਨੀਆ 'ਚ?
ਨਾ ਜੀ, ਇਹ ਨਹੀਂ ਸੋਚਿਆ ਸੀ ਕਦੇ, ਐਂ ਇੰਨਾ ਨਹੀਂ ਕਦੇ ਸੋਚਿਆ ਸੀ ਵੀ ਇੰਨਾ ਉੱਚਾ ਥਾਂ ਨਾ ਹੋ ਜੂਗਾ ਜੀ।
ਕਿੰਨਾ ਘਾਟਾ ਪਿਆ ਪਰਿਵਾਰ ਨੂੰ ਦਾ ਪਿਆ ਪਿੰਡ ਤੁਹਾਨੂੰ?
ਸਾਨੂੰ ਤਾਂ ਬਹੁਤ ਹੀ ਘਾਟਾ ਪੈ ਗਿਆ ਜੀ, ਪਰਿਵਾਰ ਨੂੰ ਤਾਂ ਪੈਣਾ ਹੀ ਪੈਣਾ ਹੈ, ਸਾਡੇ ਪਿੰਡ ਨੂੰ ਵੀ ਬਹੁਤ ਜ਼ਿਆਦਾ ਘਾਟਾ ਪੈ ਗਿਆ। ਖਬਰ ਹਸਪਤਾਲ ਬਣਾਉਂਦਾ, ਉਹਦੇ ਚਿੱਤ 'ਚ ਕੀ ਸੀ, ਖਬਰ ਕੀ ਚੀਜ਼ ਬਣਾਉਂਦਾ ਉਹ, ਸਕੂਲ ਸਕਾਲ 'ਚ ਵੱਡੀਆਂ ਵੱਡੀਆਂ ਖੇਡਾਂ ਖੂਡਾਂ ਵਾਸਤੇ ਚੀਜ਼ਾਂ ਬਣਾਉਂਦਾ, ਕੀ ਪਤਾ ਜੀ ਉਹਦੇ ਚਿੱਤ 'ਚ ਕਈਆਂ ਜਿਹੀਆਂ ਗੱਲਾਂ ਸੀਗੀਆਂ।
ਕੀ ਕੰਮ ਕਾਰ ਹੋਏ ਨੇ?
ਬਹੁਤ ਕੰਮ ਕਰਿਆ ਬੇਟਾ, ਬਹੁਤ ਘਾਟਾ ਪਿਆ, ਬਹੁਤ ਲਾਇਕ ਬੱਚਾ ਸੀਗਾ, ਬਹੁਤ ਨਰਮ ਸੀਗਾ।
ਕਿਹੜੇ ਕਿਹੜੇ ਕੰਮ ਕਰਾਇਆ ਜੀ ਇੱਥੇ ਤੁਹਾਡੇ ਪਿੰਡ ਦੇ?
ਜੋ ਵੀ ਸਾਡੇ ਉਲਝੇ ਕੰਮ ਸੀ ਸਾਰੇ ਕਰੇ ਸਿੱਧੂ ਨੇ।
ਇਹਨੇ ਪਤਾ ਲੱਗਿਆ ਵੀ ਇੱਥੇ ਬਹੁਤ ਬੁਰਾ ਹਾਲ ਸੀਗਾ।
ਹਾਂਜੀ, ਬਾਹਲਾ ਬੁਰਾ ਸੀ ਜੀ, ਲੰਘਿਆ ਨਹੀਂ ਸੀ ਜਾਂਦਾ, ਇੰਨਾ ਬੁਰਾ ਹਾਲ ਸੀਗਾ।
ਕਿੰਨੇ ਸਮੇਂ ਤੋਂ ਇੱਥੇ ਬੁਰਾ ਹਾਲ ਸੀ ਤੇ ਕਦੋਂ ਹੁਣ ਹੋਇਆ ਹੈਗਾ ਇਹ?
ਕਈ ਸਾਲ ਹੀ ਰਿਹਾ ਬੇਟਾ, ਕਈ ਸਾਲ ਬੁਰਾ ਹਾਲ ਹੀ ਰਿਹਾ, ਤੇ ਹੁਣ ਤਾਂ ਸਾਨੂੰ ਬਹੁਤ ਮੌਜ ਆ। ਅੱਗੇ ਸਿੱਧੂ ਨੇ ਕਰਾਇਆ, ਸਿੱਧੂ ਦੇ ਮੰਮੀ ਡੈਡੀ ਨੇ ਕਰਵਾਏ ਵਿਚਾਰਿਆਂ ਨੇ, ਐਡਾ ਦੁੱਖ ਸੀ ਫਿਰ ਵੀ ਉਹਨਾਂ ਨੇ ਸਾਡੇ ਵੱਲ ਨਹੀਂ ਦੇਖਿਆ।
ਕਿਹਨੇ ਕਰਵਾਏ ਨੇ ਇਹ ਵਿਕਾਸ? ਕੈਂਸਰ ਹਸਪਤਾਲ ਦੀ ਉਹ ਇੱਕ ਮੰਗ ਕਰਦਾ ਸੀ ਕਿ
ਹਾਂਜੀ ਹਾਂਜੀ, ਉਹ ਰਹਿ ਗਿਆ ਬਸ। ਬਹੁਤ ਉਹਦੇ ਤਾਂ ਬਾਹਲੇ ਵੱਡੇ ਵੱਡੇ ਚਾਅ ਸੀ, ਖ਼ਬਰਾਂ ਸਾਡੇ ਨਾ ਉਹ ਆਹ ਗੱਲ ਬਣਦੀ, ਸਾਨੂੰ ਕੀ ਕੀ ਸਾਨੂੰ ਉਹ ਸਹੂਲਤਾਂ ਦੇ ਕੇ ਜਾਂਦਾ, ਕੀ ਕੀ ਨਾ ਦੇ ਕੇ ਜਾਂਦਾ।
ਜਦੋਂ ਆਂਦਾ ਸੀ ਤੁਹਾਡੇ ਨਾਲ ਕੀ ਕੀ ਜੇ ਗੱਲਾਂ ਕਰਦਾ ਸੀ, ਕੀ ਕਹਿੰਦਾ ਸੀ?
ਹਾਂ, ਬਹੁਤ ਵਧੀਆ। ਇਹ ਜਿਹਾ ਤਾਂ ਉਹਨੂੰ ਮਾਣ, ਹਾਂ ਮੈਂ ਆਪਣੇ ਪਿੰਡ ਨੂੰ ਵੀ ਸ਼ਹਿਰ ਤੋਂ ਵੀ ਵਧੀਆ ਬਣਾ ਦੇਣਾ, ਬਹੁਤ ਕੁਛ ਕਰਵਾ ਦੇਣਾ।
ਨਹੀਂ, ਕੀ ਕਹਿੰਦਾ ਸੀ, ਕੀ ਕਰਨਾ ਪਿਆ?
ਇਹੋ ਜਿਹਾ ਤਾਂ ਉਹਨੂੰ ਮਾਣ ਹੀ ਨਹੀਂ ਸੀ ਵੀ ਮੈਂ ਐਡੇ ਵੱਡੇ ਅਹੁਦੇ ਤੇ ਆਂਗਾ।
ਸੁਪਨੇ ਤਾਂ ਉਹਦੇ ਅਸੀਂ ਗੱਲਾਂ ਕਰਦੇ ਰਹਿੰਦੇ ਸੀਗੇ ਘਰ ਵਿੱਚ ਜਦੋਂ ਕੋਲ ਬੈਠੇ ਹੁੰਦੇ ਸੀ। ਵੀ ਇੱਕ ਤਾਂ ਉਹ ਇਹ ਗੱਲ ਕਹਿੰਦੇ ਸੀਗੇ ਵੀ ਇੱਕ ਤਾਂ ਅਸੀਂ ਕੈਂਸਰ ਦਾ ਜਿਹੜਾ ਸਾਡਾ ਹਸਪਤਾਲ ਹੈ ਵੀ ਬਹੁਤ ਵੱਡਾ ਆਪਾਂ ਬਣਾਉਣਾ, ਸਟੇਡੀਅਮ ਹੈ ਇੱਕ ਪੂਰਾ, ਜਿਹੜਾ ਸਟੇਡੀਅਮ ਵੀ ਬਹੁਤ ਵਧੀਆ ਬਣਾਉਣਾ ਤੇ ਪਿੰਡ ਦੇ ਵਿੱਚ ਆਪਾਂ ਨਸ਼ਾ ਨਹੀਂ ਰਹਿਣ ਦੇਣਾ, ਸਾਰੇ ਮੁੰਡਿਆਂ ਨੂੰ ਆਪਾਂ ਮਤਲਬ ਖਿਡਾਰੀ ਬਣਾਵਾਂਗੇ ਤੇ ਖੇਡਣ ਲਾਵਾਂਗੇ ਸਾਰਿਆਂ ਨੂੰ। ਆਪ ਵੀ ਉਹ ਸਮਝ ਲਓ ਵੀ 4 ਵਜੇ ਜਾਂਦੇ ਹੁੰਦੇ ਸੀ ਵਾਲੀਬਾਲ ਖੇਡਣਾ, ਤਾਂ ਬੱਚਿਆਂ ਨੂੰ ਸਾਰਿਆਂ ਨੂੰ ਕੋਈ ਮੁੰਡਿਆਂ ਨੂੰ ਨਾਲ ਲੈ ਕੇ ਜਾਂਦੇ ਸੀ ਵੀ ਆਪਾਂ ਖੇਡੀਏ। ਇਹ ਨਸ਼ਿਆਂ ਵਾਲੇ ਪਾਸੋਂ ਜ਼ਿਆਦਾ ਹਟਾਉਂਦਾ ਸੀ। ਚੋਣਾਂ ਦੇ ਵਿੱਚ ਵੀ ਇਹੀ ਸੀਗਾ, ਜੋ ਸਰਪੰਚ ਉੱਠੇ ਸੀ ਮਤਲਬ ਕਿਸੇ ਵੀ ਕਿਸੇ ਦਾ ਨਸ਼ਾ ਨਹੀਂ ਚੱਲਿਆ ਸੀ। ਬੰਦੇ ਬੰਦੇ ਦਾ ਫਰਕ ਹੁੰਦਾ, ਸਰਪੰਚ ਦਾ ਹੋਰ ਵੀ ਬਣੇ ਨੇ ਬਹੁਤ, ਪਰ ਤਾਕਤ ਜਿਹੜੀ ਤਾਕਤ ਹੁੰਦੀ ਉਹ ਬੰਦੇ ਦੀ ਹੁੰਦੀ ਹੈ, ਉਹਨੂੰ ਪਤਾ ਹੁੰਦਾ ਵੀ ਮੇਰੀ ਸਰਪੰਚੀ ਕੀ ਚੀਜ਼ ਆ। ਸਰਪੰਚੀ ਦਾ ਬੰਦੇ ਨੂੰ ਸਰਪੰਚ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਕਿਤੇ ਕਿੰਨੀ ਕੁ ਪਾਵਰ ਆ।
ਬਾਹਰ ਜਾਂਦੇ ਹੋ ਤਾਂ ਸਿੱਧੂ ਦਾ ਨਾਮ ਤੇ ਲੋਕ ਕਿੰਨਾ ਕੁ ਮੰਨਦੇ?
ਉਹ ਨੂੰ ਪੁੱਛਦੇ ਜੀ, ਬਸ ਨਾਮ ਤਾਂ ਤੁਸੀਂ ਪੁੱਛੋ ਨਾ, ਉਹਦਾ ਨਾਮ ਜਾਂ ਹਜੇ ਵੀ ਚੱਲੀ ਜਾਂਦਾ। ਜੇ ਬਾਹਰ ਜਾ ਕੇ ਤੇ ਕਿਤੇ ਵੀ ਕਿਸੇ ਸ਼ਹਿਰ ਦੇ ਵਿੱਚ ਅਸੀਂ ਉਹਨਾਂ ਦਾ ਹੁਣ ਵੀ ਨਾਂ ਲੈ ਲਈਏ ਤਾਂ ਅਸੀਂ ਸਿੱਧੂ ਤੋਂ ਪਿੰਡੋਂ ਆ, ਤਾਂ ਸਾਨੂੰ ਪੂਰਾ ਪਿਆਰ ਮਿਲਦਾ ਉੱਥੋਂ। ਅਸੀਂ ਇੱਕ ਵਾਰੀ ਮੈਂ ਤੁਹਾਨੂੰ ਆਪਣੀ ਕਹਾਣੀ ਦੱਸ ਦਿੰਦਾ। ਮੈਂ ਇੱਕ ਵਾਰੀ ਜਲੰਧਰ ਗਿਆ, ਜਲੰਧਰ ਜਾਂਦੇ ਵੀ ਕੋਰੇ ਕਸਬਾ ਜਿਹਾ ਆਉਂਦਾ ਹੈਗਾ, ਮਤਲਬ 20-25 ਕਿਲੋਮੀਟਰ, ਉੱਥੇ ਸਾਨੂੰ 10 ਵੱਜ ਗਏ। ਉੱਥੇ ਜਦੋਂ 10 ਵੱਜ ਗਏ ਤੇ ਅਸੀਂ ਉੱਥੇ ਆਖਿਆ ਵੀ ਅਸੀਂ ਉਹ ਭਾਈ ਖੜੇ ਸੀ ਕਈ 4-5 ਮੁੰਡੇ, ਮੈਂ ਵੀ ਅਸੀਂ ਜਾਣਾ ਗਾ ਵੀ ਗੁਰਦੁਆਰਾ ਸਾਹਿਬ। ਉਹ ਕਹਿੰਦੇ ਵੀ ਗੁਰਦੁਆਰਾ ਸਾਹਿਬ ਤਾਂ ਇੱਥੋਂ 5 ਕਿਲੋਮੀਟਰ ਪੈਂਦਾ ਅੰਕਲ। ਤੇ ਮੈਂ ਕਿਹਾ, ਉਹ ਕਹਿੰਦੇ ਇੱਕ ਮੁੰਡਾ ਉਹਨੇ ਕਹਿੰਦਾ ਅੰਕਲ ਤੁਸੀਂ ਕਿੱਥੋਂ ਆਏ ਹੋ? ਮੈਂ ਕਿਹਾ ਸਿੱਧੂ ਮੂਸੇਵਾਲੇ ਆਇਆ ਸੀ। ਉਹ ਕਹਿੰਦੇ ਫਿਰ ਐਂ ਕਰੋ, ਸਾਡੇ ਕਮਰਾ ਜੀ, ਅਸੀਂ ਸਿੱਧੂ ਦੇ ਪਿੰਡੋਂ ਆਏ, ਤੁਸੀਂ ਕਮਰੇ 'ਚ ਰਹਿ ਜਾਓ। ਮੈਂ ਕਿਹਾ ਕਮਰੇ ਨਹੀਂ, ਅਸੀਂ ਗੁਰਦੁਆਰਾ ਸਾਹਿਬ ਜਾਣਾ। ਫਿਰ ਉਹ ਮੁੰਡੇ ਨੇ ਗੱਡੀ ਕੱਢੀ ਕਮਰੇ 'ਚ, ਸਾਨੂੰ ਗੁਰਦੁਆਰਾ ਸਾਹਿਬ ਛੱਡ ਕੇ ਆਇਆ। ਮਤਲਬ ਉਹਦਾ ਹਜੇ ਵੀ ਇੰਨਾ ਨਾਂ ਚੱਲਦਾ। ਅਸੀਂ ਕੋਈ ਵੀ ਗੱਲਬਾਤ ਹੁੰਦੀ ਹੈ ਸਿੱਧੂ ਦਾ ਨਾਂ ਲੈਂਦੇ ਨੇ ਹੁਣ ਵੀ।
ਪਹਿਲੇ ਕੀ ਕਹੋਗੇ, ਸਿੱਧੂ ਦਾ ਕੀ ਸੁਪਨਾ ਸੀ, ਕਿੰਨੇ ਸੁਪਨੇ ਪੂਰੇ ਹੋ ਗਏ, ਪਿੰਡ ਦਾ ਕਿਹੋ ਜਿਹਾ ਵਿਕਾਸ ਹੋਇਆ?
ਸੁਪਨੇ ਤਾਂ ਦੇਖੋ ਆਪਾਂ ਸਾਰਾ ਪਿੰਡ ਤੁਹਾਨੂੰ ਸਰਪੰਚ ਸਾਹਿਬ ਨੇ ਆਖਿਆ ਦਿਖਾਈ ਹੈ ਜੀ, ਜਿੰਨੇ ਕੋਈ ਸੁਪਨੇ ਬਾਈ ਨੇ ਲੈਤੇ ਸੀ ਅਸੀਂ ਸਟੈਪ ਵੀ ਸਟੈਪ ਪੂਰੇ ਕਰਨ ਜਾ ਰਹੇ ਹਾਂ, ਕਰੀ ਜਾ ਰਹੇ ਹਾਂ, ਜਿੰਨੇ ਕੋਈ ਹੱਥੋਂ ਮਤਲਬ ਬਲ ਪੈ ਰਿਹਾ। ਤੇ ਜਿਹੜੇ ਸੁਪਨੇ ਸੀ ਉਹ ਤਾਂ ਬਹੁਤ ਵੱਡੇ ਸੀ ਬਾਈ ਦੇ, ਜਿਵੇਂ ਫਿਲਮ ਇੰਡਸਟਰੀ ਉਹਨੇ ਇੱਥੇ ਲੈ ਕੇ ਆਉਣੀ ਸੀ, ਇੱਕ ਹਸਪੀਟਲ ਬਣਾਉਣਾ ਸੀ ਬਹੁਤ ਵਧੀਆ, ਜੇ ਕਾਲਜ ਬਣਾਉਣਾ ਸੀ mansa ਦੇ ਵਿੱਚ, ਤੇ ਜਿਹੜੇ ਮਤਲਬ ਸਟੇਡੀਅਮ ਗਰਾਊਂਡ ਬਣਾਉਣੇ ਸੀ ਮੂਸੇ ਦੇ ਵਿੱਚ ਬਹੁਤ ਵਧੀਆ। ਮਤਲਬ ਉਹ ਜਿਹੜੇ ਵੱਡੇ ਸੁਪਨੇ ਆ ਉਹ ਤਾਂ ਅਸੀਂ ਨਹੀਂ ਪੂਰੇ ਕਰ ਸਕਦੇ, ਪਰ ਜਿੰਨੇ ਕੋਈ ਛੋਟੇ ਸੁਪਨੇ ਪਿੰਡ ਦੇ ਉਹਦੇ ਸੁਪਨੇ ਸੀ ਉਹ ਅਸੀਂ ਪੂਰੇ, ਜਿਵੇਂ ਤੁਸੀਂ ਦੇਖਿਆ ਪਿੰਡ ਅੱਜ ਸੋਹਣਾ ਬਣਾਉਣ ਦੇ, ਪਿੰਡ ਗਲੀਆਂ ਵਗੈਰਾ ਜਾਂ ਜਿਵੇਂ ਜਿੰਮ ਵਗੈਰਾ ਜਾਂ ਜਿਵੇਂ ਥੱਪੜ ਮੋਲ 'ਤੇ ਖੜ੍ਹੇ ਆ ਜਾਂ ਪਾਰਕਾਂ ਵਗੈਰਾ ਜਾਂ ਲਾਇਬ੍ਰੇਰੀ ਵਗੈਰਾ, ਇਹ ਅਸੀਂ ਸਾਰਾ ਕੁਛ ਪਿੰਡ ਦੇ ਵਿੱਚ ਅਵੇਲੇਬਲ ਕਰਵਾ ਦਿੱਤਾ ਹੈਗਾ। ਬਾਕੀ ਜਿਹੜਾ ਪਸੜੇਪਨ ਦਾ ਜਾਂ ਆਪਣੇ ਜ਼ਿਲ੍ਹੇ 'ਤੇ ਲੱਗਿਆ ਹੋਇਆ ਸੀਗਾ ਧੱਬਾ, ਉਹ ਤਾਂ ਬਾਈ ਨੇ ਬਹੁਤ ਸਾਰੇ ਪੱਧਰ 'ਤੇ ਧੋ ਦਿੱਤਾ ਸੀ, ਲਾਹ ਤਾ ਸੀ। ਪਰ ਜੇ ਕਿਤੇ ਉਹ ਕਾਲਜ ਵਗੈਰਾ ਜਾਂ ਫਿਲਮ ਇੰਡਸਟਰੀ ਵਗੈਰਾ ਜਾਂ ਇੱਥੇ ਹਸਪਤਾਲ ਵਗੈਰਾ ਬਣਾਉਣ ਦਾ, ਤਾਂ ਮੈਨੂੰ ਲੱਗਦਾ ਵੀ ਵਰਲਡ ਦਾ ਫੇਮਸ ਜ਼ਿਲ੍ਹਾ mansa ਹੋਣਾ ਸੀਗਾ।
ਕਿੰਨਾ ਕੁ ਘਾਟਾ ਪਿਆ ਗਾ ਪਰਿਵਾਰ ਨੂੰ ਦਾ ਪਿਆ ਗਾ ਪਿੰਡ ਨੂੰ?
ਘਾਟਾ ਤਾਂ ਦੇਖੋ ਜੀ, ਮੈਂ ਕਹਿੰਦਾ ਵੀ ਕੋਈ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕਰ ਸਕਦੇ। ਘਾਟਾ ਐਡਾ ਵੱਡਾ ਸਾਡੇ ਜ਼ਿਲ੍ਹੇ ਨੂੰ ਹੈ, ਪਿੰਡ ਨੂੰ ਬਹੁਤ ਵੱਡਾ ਘਾਟਾ ਹੈ। ਫਿਰ ਤੁਸੀਂ ਵਰਲਡ ਦੇ ਵਿੱਚ ਵੀ ਦੇਖਦੇ ਹੋ ਕਿੱਥੇ ਐਤਵਾਰ ਨੂੰ ਕਿੰਨੇ ਲੋਕ ਫੋਰਨ ਤੋਂ ਆਉਂਦੇ ਨੇ, ਕਿੰਨੇ ਲੋਕ ਰੋਂਦੇ ਆ, ਜਿਹੜੇ ਕਿ ਜਿਨ੍ਹਾਂ ਨੇ ਕਦੇ ਬਾਈ ਨੂੰ ਮਿਲੇ ਵੀ ਨਹੀਂ, ਉਹ ਵੀ ਵੱਡੇ ਵੱਡੇ ਬਜ਼ੁਰਗ ਆ ਕੇ 60-60 ਸਾਲ ਦੇ ਵੀ ਰੋਂਦੇ ਆ, ਕਿਉਂਕਿ ਉਹਨਾਂ ਦੇ ਜਿਹੜੇ ਗੀਤ ਹੈ ਉਹ ਸੱਭਿਆਚਾਰ ਗੀਤ ਨੇ, ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਗੀਤ ਹੈ ਤੇ ਉਹ ਸੇਧ ਦੇਣ ਵਾਲੇ ਜਵਾਕਾਂ ਨੂੰ ਗੀਤ ਨੇ। ਇੱਦਾਂ ਦੇ ਮਤਲਬ ਜਵਾਕ ਜਿਹੜੀ ਸਾਡੇ ਬੱਚੇ ਦੀ ਉਮਰ ਪਰਮਾਤਮਾ ਨੇ ਘੱਟ ਰੱਖੀ ਸੀ।
ਤਾਂ ਕਿਹੜੇ ਕੰਮ ਜਿਹੜੇ ਹਲੇ ਵੀ ਅਧੂਰੇ ਰਹਿ ਗਏ ਸਿੱਧੂ ਤੋਂ ਜਾਣ ਤੋਂ ਬਾਅਦ?
ਅਧੂਰੇ ਜਿਵੇਂ ਤੁਸੀਂ ਹਸਪੀਟਲ ਲਾ ਲਓ, mansa ਦੇ ਵਿੱਚ ਕੋਈ ਚੰਗਾ ਹਸਪੀਟਲ ਬਣਾਉਣਾ ਸੀ ਬਾਈ ਨੇ, ਉਹ ਰਹਿ ਗਿਆ ਜੀ। ਇੱਥੇ ਫਿਲਮ ਇੰਡਸਟਰੀ ਬਣਨਾ ਸੀ, ਉਹ ਰਹਿ ਗਈ ਜੀ। ਕਾਲਜ ਬਣਨਾ ਸੀ ਬਹੁਤ ਵਧੀਆ, ਜਿੱਥੇ ਕਿ ਸਾਡੇ ਐਜੂਕੇਸ਼ਨ ਬੱਚਿਆਂ ਨੂੰ ਮਿਲਣੀ ਸੀ। ਸਾਡਾ ਗਰਾਊਂਡ ਵੀ ਅਧੂਰਾ ਰਹਿ ਗਿਆ ਜੀ। ਵੈਸੇ ਤਾਂ ਕੰਮ ਚਲਾ ਹੀ ਜਾ ਰਿਹਾ, ਚੱਲੀ ਜਾ ਰਿਹਾ ਉਹਦਾ, ਪਰ ਜਿੰਨਾ ਸੀ ਉਹਨੇ ਵਰਲਡ ਕੱਪ ਕਰਾਉਣਾ ਸੀ ਬਣਾ ਕੇ, ਉਹ ਸੁਪਨਾ ਉਹਦਾ ਅਧੂਰਾ ਰਹਿ ਗਿਆ ਜੀ।
ਦੇਖੋ, ਸੀਐਮ ਸਾਹਿਬ ਵੀ ਸੰਗੀਤ ਜਗਤ ਨਾਲ ਜੁੜੇ ਹੋਏ ਨੇ, ਸਿੱਧੂ ਵੀ ਸੰਗੀਤ ਜਗਤ ਨਾਲ ਜੁੜਿਆ ਸੀ, ਕੋਈ ਸਰਕਾਰ ਵੱਲੋਂ ਕੋਈ ਪਿੰਡ ਨੂੰ ਸਹਾਇਤਾ ਕੁਛ?
ਦੇਖੋ ਸਰ, ਜਿਹੜੀ ਸਰਕਾਰ ਦੀ ਗੱਲ ਹੈ, ਸਰਕਾਰ ਨਾਲ ਹੀ ਤਾਂ ਕੋਈ ਪੰਜਾਬ ਦੇ ਵਿੱਚ ਕੋਈ ਚੀਜ਼ ਹੀ ਹੈ ਨਹੀਂ। ਬਾਪੂ ਨੇ ਪਹਿਲਾਂ ਤੁਹਾਨੂੰ ਕਿਹਾ ਵੀ ਸੀਐਮ ਸਾਹਿਬ ਨੂੰ ਤਾਂ ਸਾਹਿਬ ਕਹਿਣ ਦਾ ਜੀ ਨਹੀਂ ਕਰਦਾ, ਕਿਉਂਕਿ ਉਹਨਾਂ ਨੇ ਸਾਡੇ ਬੱਚੇ ਦਾ ਕਤਲ ਕਰਵਾਇਆ। ਜਿਵੇਂ ਉਹ ਪੰਨੂ ਜੀ ਬੈਠੇ ਨੇ, ਸਿਕਿਉਰਟੀਆਂ ਲੀਕ ਕਰਕੇ ਸਿਕਿਉਰਟੀਆਂ ਵਾਪਸ ਲੈ ਕੇ ਨਸਰ ਕਰ ਦੇਣੀਆਂ, ਤਾਂ ਜੇ ਉਹ ਇੱਕ ਦਿਨ ਪਹਿਲਾਂ ਨਸਰ ਕਰਦੇ, ਦੂਜੇ ਦਿਨ ਕਤਲ ਹੋ ਜਾਂਦਾ, ਤਾਂ ਸਾਰੀ ਜ਼ਿੰਮੇਵਾਰੀ ਕਤਲ ਦੀ ਸਰਕਾਰ ਚੱਕੇ ਤੇ ਜਿਹੜੇ ਬੰਦਿਆਂ ਨੇ ਇਹ ਕਰਿਆ ਘਿਨਾਉਣੇ ਕੰਮ ਕਰਿਆ ਉਹਤੇ ਕਾਰਵਾਈ ਕਰੇ।
ਪਰਿਵਾਰ ਨਾਲ ਕੋਈ ਭਰੋਸਾ ਕੀਤਾ ਸੀ ਸਰਕਾਰ ਨੇ ਵੀ ਅਸੀਂ ਪਿੰਡ ਚਾਹ ਬਣਾਵਾਂਗੇ ਸਿੱਧੂ ਦੀ?
ਮੈਂ ਕਹਿੰਦਾ ਜੀ ਹਾਂ, ਸੀਐਮ ਸਾਹਿਬ ਜਦੋਂ ਆਏ ਨੇ ਬੈਠਣ ਵਾਸਤੇ, ਅਫਸੋਸ ਕਰਨ ਵਾਸਤੇ, ਉਦੋਂ ਉਹ ਬਲਬਲੀ ਕਹਿ ਗਏ ਸੀ ਵੀ ਆਪਾਂ ਬਾਈ ਦੇ ਨਾਂ ਤੇ ਹਸਪੀਟਲ ਬਣਾਵਾਂਗੇ ਤੇ ਸਵਾਗਤੀ ਗੇਟ ਬਣਾਵਾਂਗੇ, ਰਵਿੱਤ ਵਾਲਾ ਚੌਂਕ ਉਹਦੇ ਨਾਮ ਤੇ ਬਣਾਵਾਂਗੇ, ਪਰ ਹੋਇਆ ਕੋਈ ਕੱਖ ਨਹੀਂ।
ਪਿੰਡ moosa ਦੇ ਵਿੱਚ ਮੌਜੂਦ ਹਾਂ, ਜਿੱਥੋਂ ਦਾ ਪੰਜਾਬੀ ਗਾਇਕ ਸ਼ੁਭਦੀਪ sidhu moosewala ਸੀ, ਜਿਸ ਨੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਇਆ ਤੇ ਪੂਰੀ ਜਿਹੜੀ ਧੱਕ ਦੁਨੀਆ ਦੇ ਵਿੱਚ ਪਾਈ। ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਪਿੰਡ ਦੇ ਸਰਪੰਚ ਨੇ ਤੇ ਮਾਤਾ ਤੇ ਸਿੱਧੂ ਦੇ ਪਿਤਾ ਜਿਹੜਾ ਪਿੰਡ ਦੇ ਵਿਕਾਸ ਦੇ ਲਈ ਹਰ ਇੱਕ ਉਪਰਾਲਾ ਕਰਦੇ ਨੇ। ਸਾਡੇ ਨਾਲ ਆ ਮੌਜੂਦ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ। ਗੱਲ ਕਰਾਂਗੇ ਉਹਨਾਂ ਦੇ ਨਾਲ ਕਿ ਪਿੰਡ ਦੇ ਵਿਕਾਸ ਕਾਰਜ ਕਿਸ ਤਰ੍ਹਾਂ ਚੱਲ ਰਹੇ ਨੇ, ਕਿਹੜੇ ਕੰਮ ਅਧੂਰੇ ਨੇ ਜਾਂ ਕੀ ਸਿੱਧੂ ਦਾ ਸੁਪਨਾ ਸੀ, ਕਿੰਨਾ ਪੂਰਾ ਹੋਇਆ। ਸਵਾਗਤ ਹੈ ਜੀ। ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਿੱਧੂ ਦਾ ਸੁਪਨਾ ਦੱਸੋ ਜੀ, ਕੀ ਸੀਗਾ ਜਿਹੜਾ ਪਿੰਡ ਦੇ ਵਿੱਚ ਚਾਹੁੰਦਾ ਸੀਗਾ ਉਹ ਕਰਨਾ?
ਇੱਕ ਤਾਂ ਸਿੱਧੂ ਨਰੋਲ ਬਚਪਨ ਤੋਂ ਹੀ ਉਹਦਾ ਮਤਲਬ ਜਿਹੜਾ ਰਿਹਾਇਸ਼, ਜਨਮ ਮਤਲਬ ਇਹਨਾਂ ਪਿੰਡ ਦੀਆਂ ਗਲੀਆਂ 'ਚ ਹੋਇਆ ਕਰਕੇ ਨਾ ਉਹਦਾ ਲਗਾਅ ਬਹੁਤ ਜ਼ਿਆਦਾ ਸੀ ਪਿੰਡ ਦੇ ਨਾਲ। ਤਾਂ ਜਿਵੇਂ ਜਿਵੇਂ ਸਿੱਧੂ ਆਪ ਤਰੱਕੀ ਕਰਦਾ ਗਿਆ, ਉਵੇਂ ਉਵੇਂ ਉਹਨੂੰ ਇਹ ਲੱਗਦਾ ਸੀ ਵੀ ਜੇ ਮੈਂ ਜਿਵੇਂ ਜਿਵੇਂ ਮੈਂ ਕਦਮ ਦਰ ਕਦਮ ਅੱਗੇ ਵਧ ਰਿਹਾ ਤਾਂ ਮੇਰਾ ਪਿੰਡ ਵੀ ਮੇਰੇ ਨਾਲ ਚੱਲੇ, ਹੈ ਨਾ। ਇਹ ਗੱਲ ਉਹ ਆਮ ਹੀ ਆਪਦੀ ਗੱਲਬਾਤ ਵਿੱਚ ਕਰਦਾ ਹੁੰਦਾ ਸੀ। ਹੁਣ ਉਹ ਪਿੰਡ ਨਾਲ ਕਿਵੇਂ ਚੱਲੂਗਾ? ਪਹਿਲੀ ਗੱਲ ਤਾਂ ਇਹ ਸੀ ਵੀ ਉਹਨੇ ਆਪਣੇ ਨਾਮ ਤੋਂ ਗੱਲ ਸ਼ੁਰੂ ਕੀਤੀ। ਉਹਨੇ ਆਪਦਾ ਨਾਮ ਸ਼ੁਭਦੀਪ ਨੂੰ ਪਾਸੇ ਰੱਖਤਾ ਤੇ sidhu moosewala ਬਣ ਗਿਆ ਉਹ। ਤਾਂ ਜਿੱਥੇ ਵੀ ਕਿਤੇ ਜੇ ਕਿਸੇ ਉਹਨੇ ਆਪਣੀ ਮਿਊਜ਼ਿਕ ਟੇਪ ਦਾ ਨਾਮ ਰੱਖਿਆ ਮੂਸ ਟੇਪ, ਮਤਲਬ ਹਰ ਇੱਕ ਜਗ੍ਹਾ ਦੇ ਵਿੱਚ ਜੇ ਫਿਲਮ ਦਾ ਨਾਮ ਰੱਖਿਆ moosa ਜੱਟ, ਮਤਲਬ ਉਹਨੂੰ ਇਹ ਲੱਗਦਾ ਸੀ ਵੀ ਮੈਂ ਜਿੰਨਾ ਵੀ ਜਾਵਾਂਗਾ ਤਾਂ moosa ਮੇਰੇ ਤੋਂ ਵੀ ਇੱਕ ਕਦਮ ਅੱਗੇ ਹੋਵੇ। ਤਾਂ ਉਹੀ ਚੀਜ਼ ਹੋਈ। ਜੇ ਤੁਸੀਂ ਅੱਜ ਵਿਸ਼ਵ ਭਰ ਦਾ ਇਹ ਰਿਕਾਰਡ ਚੈੱਕ ਕਰੋ ਵੀ ਸਭ ਤੋਂ ਵੱਧ ਫੋਟੋ ਕਲਿੱਕ ਕਿਹੜੇ ਪਿੰਡ ਦੀ ਹੋ ਰਹੀ ਹੈ, ਤਾਂ moosa ਪਿੰਡ ਪਹਿਲੇ ਨੰਬਰ ਤੇ ਆ ਰਿਹਾ ਵਿਸ਼ਵ ਭਰ 'ਚ। ਸਭ ਤੋਂ ਜ਼ਿਆਦਾ ਫੋਟੋ ਇਸ ਘਰ ਦੀ, ਇਸ ਹਵੇਲੀ ਦੀ, ਇਸ ਨਗਰ ਦੇ ਦੀਆਂ ਗਲੀਆਂ ਦੀ, ਤਾਂ ਇੱਥੋਂ ਦਾ ਲੋਕ ਜ਼ਿਆਦਾ ਕਲਿੱਕਿੰਗ ਹੋ ਰਹੀ ਹੈ ਅੱਜ ਦੇ ਟਾਈਮ ਦੇ ਉੱਤੇ, ਇਹ ਸਿੱਧੂ ਦਾ ਕਰਕੇ। ਦੂਜੀ ਅਗਲੀ ਗੱਲ ਰਹੀ ਗਈ, ਮੰਨ ਹੁਣ ਜਿੰਨਾ ਉਹਦਾ ਸਟੈਂਡਰਡ ਵਧੀ ਗਿਆ, ਉਹ ਵਿਸ਼ਵ ਲੈਵਲ ਦੇ ਉੱਤੇ ਫੇਮ ਹੋਈ ਗਿਆ, ਤਾਂ ਉਹਦੇ ਨਾਲ ਉੱਥੋਂ ਦੇ ਲੋਕ ਵੀ, ਫਿਲਮ ਪ੍ਰੋਡਿਊਸਰ ਲਾ ਲਓ, ਕਾਰੋਬਾਰੀ ਲਾ ਲਓ, ਸਮਾਜ ਸੇਵੀ ਲਾ ਲਓ, ਹੈ ਨਾ, ਉਹ ਸਾਰੇ ਲੋਕਾਂ ਦਾ ਪਿੰਡ ਆਉਣਾ ਜਾਣਾ ਸ਼ੁਰੂ ਹੋਇਆ। ਤਾਂ ਜਦੋਂ ਪਿੰਡ ਆਉਣਾ ਤਾਂ ਆਪਣੀ ਇੱਕ ਪੰਜਾਬੀਆਂ ਦੀ ਆਪਣਾ ਕਲਚਰ ਹੈ, ਜਾਣੀ ਆਪਾਂ ਆਏ ਗਏ ਲਈ ਆਪ ਭਾਵੇਂ ਮਾੜਾ ਖਾ ਲਈਏ ਨਾ, ਆਪਾਂ ਮਹਿਮਾਨ ਨਵਾਜ਼ੀ 'ਤੇ ਜ਼ਿਆਦਾ ਦਿੰਦੇ ਵੀ ਆਉਣ ਵਾਲਾ ਬੰਦਾ ਮਹਿਮਾਨ ਸਾਡਾ ਇੱਕ ਵਧੀਆ ਫੀਲਿੰਗ ਲੈ ਕੇ ਜਾਵੇ ਸਾਡੇ ਘਰ 'ਚ। ਪਰ ਸਾਡੀ ਵੀ ਇਹੀ ਸੀ ਵੀ ਅਸੀਂ ਗਾਇਕ ਤਾਂ ਮਸ਼ਹੂਰ ਹੋ ਗਏ, ਪਰੰਤੂ ਉਹਦੇ ਮੁਤਾਬਕ ਸਾਡੇ ਪਿੰਡ ਦੀ ਡਿਵੈਲਪਮੈਂਟ ਹਾਲੇ ਕਾਫੀ ਕੁਛ ਕਰਨ ਵਾਲਾ। ਮੈਂ ਇਹ ਨਹੀਂ ਕਹਿੰਦਾ ਵੀ ਪਹਿਲਾਂ ਵਾਲੇ ਸਰਪੰਚਾਂ ਨੇ ਕੁਛ ਕੀਤਾ ਨਹੀਂ ਹੈ, ਉਹਨਾਂ ਨੇ ਵੀ ਆਪਦੀ ਵਾਹ ਮੁਤਾਬਕ ਵਧੀਆ ਕਰਿਆ, ਪਰੰਤੂ ਸਾਨੂੰ ਐਂ ਸੀ ਵੀ ਅਸੀਂ ਥੋੜ੍ਹਾ ਜਿਹਾ ਹੋਰ ਬੈਟਰ ਕਰ ਸਕਦੇ, ਕਿਉਂਕਿ ਸਾਡਾ ਜਿਹੜਾ ਜਾਣ ਪਹਿਚਾਣ ਦਾ ਘੇਰਾ ਥੋੜ੍ਹਾ ਜਿਹਾ ਹੋਰ ਵਿਸ਼ਾਲ ਹੈ, ਤਾਂ ਅਸੀਂ ਵੱਧ ਕਰ ਪਾਵਾਂਗੇ। ਅਸੀਂ ਉਸ ਚੀਜ਼ ਨੂੰ ਸੋਚ ਕੇ ਪੰਚਾਇਤ ਦੇ ਵਿੱਚ ਆਏ ਔਰ ਆਏ ਅਸੂਲਾਂ ਦੇ ਨਾਲ। ਅਸੀਂ ਇਹ ਕਿਹਾ ਸੀ ਵੀ ਜੇ ਸ਼ਰਾਬ ਪਿਆ ਕੇ ਸਰਪੰਚ ਬਣਨਾ ਤਾਂ ਅਸੀਂ ਉਹਦੇ ਨਾਲ ਹਾਰਨਾ ਪਸੰਦ ਕਰਾਂਗੇ। ਅਸੀਂ ਪਹਿਲੇ ਦਿਨ ਪਿੰਡ ਦੇ ਪੱਕਾ ਚੌਂਤਰਾ ਸਾਡੇ ਸੱਥ ਹੈ ਵੱਡੀ, ਉੱਥੇ ਖੜ੍ਹ ਕੇ ਅਨਾਉਂਸ ਕੀਤਾ ਸੀ ਵੀ ਮੈਂ ਖੜ੍ਹਾ ਹੋਣਾ, ਮੈਂ ਸ਼ਰਾਬ ਨਹੀਂ ਪਿਉਣੀ, ਔਰ ਕੱਲੀ ਮੂੰਗਫਲੀ ਦੇ ਨਾਲ ਮੈਂ ਸਰਪੰਚ ਬਣਿਆ ਔਰ ਕਾਫੀ ਅੱਛੇ ਮਾਰਜਨ ਦੇ ਨਾਲ 500-600 ਵੋਟ ਦੇ ਉੱਤੇ ਮੈਂ ਜਿੱਤਿਆ। ਤਾਂ ਉੱਥੋਂ ਹੀ ਅਸੀਂ ਮੁੱਢ ਬੰਨਿਆ ਸੀ ਵੀ ਅਸੀਂ ਨਸ਼ੇ ਨੂੰ ਤਾਂ ਪਹਿਲਾਂ ਹੀ ਬਾਏ ਬਾਏ ਕਹਿਣਾ ਹੀ ਕਹਿਣਾ, ਪਰੰਤੂ ਮੈਂ ਇਹ ਵੀ ਨਹੀਂ ਕਹਿੰਦਾ ਵੀ ਉਹ 0% 'ਤੇ ਅਸੀਂ ਲੈ ਆਏ ਨਸ਼ਾ, ਫਿਰ ਵੀ ਚੋਰੀ, ਕਿਉਂਕਿ ਇਹ ਬਹੁਤ ਵੱਡੀ ਬੁਰਾਈ ਹੈ ਹਾਲੇ ਵੀ। ਪਰ ਸਾਡੀ ਕੋਸ਼ਿਸ਼ ਇਹ ਹੈ, ਅਸੀਂ ਪੰਚਾਇਤ ਨੇ ਆਪਦਾ ਇਹ ਗੱਲ ਤੈਅ ਕੀਤੀ ਹੋਈ ਵੀ ਅਸੀਂ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਵਾਂਗੇ, ਅਸੀਂ ਨਸ਼ੇ ਵਾਲੇ ਦੀ ਜ਼ਮਾਨਤ ਨਹੀਂ ਕਰਵਾਵਾਂਗੇ। ਇਹ ਸਾਡਾ 5 ਸਾਲ ਦਾ ਪ੍ਰਣ, ਔਰ ਅੱਜ ਤੱਕ ਕੋਈ ਇੱਕ ਬੰਦਾ ਵੀ ਉਂਗਲੀ ਖੜੀ ਕਰਕੇ ਕਹਦੇ ਵੀ ਫਲਾਨਾ ਬੰਦੇ ਕੋਲੋਂ ਨਸ਼ਾ ਫੜਿਆ ਗਿਆ ਸੀ ਔਰ ਸਰਪੰਚ ਜਾਂ ਕੋਈ ਮੇਰਾ ਮੈਂਬਰ ਪੰਚਾਇਤ ਜਾਂ ਕੋਈ ਮੇਰਾ ਨੰਬਰਦਾਰ ਵੀ ਸਾਡੇ ਪੂਰਾ ਸਹਿਯੋਗ ਕਰਦੇ ਆ ਸਾਡੇ ਨਾਲ ਸਾਰੇ, ਉਹ ਵੀ ਸਾਡੇ ਤੋਂ ਪੁੱਛ ਕੇ ਕਿਸੇ ਗੱਲ 'ਤੇ ਵੀ ਮੈਂ ਇਸ ਬੰਦੇ ਦੇ ਮਗਰ ਜਾਵਾਂ ਕਿ ਨਾ ਜਾਵਾਂ, ਇਹ ਬੰਦਾ ਕਿੱਦਾਂ ਹੈ ਨਾ, ਅਸੀਂ ਸਾਰੇ ਰਾਏ ਬਾੜੀ ਨਾਲ ਕਰਦੇ ਹਾਂ। ਮਤਲਬ ਇਹ ਗੱਲ ਬਹੁਤ ਵਧੀਆ ਲੱਗਦੀ ਹੈ। ਉਹਦੇ ਸਾਹਮਣੇ ਮਤਲਬ ਇੱਕ ਤਾਂ ਪੀਣ ਵਾਲਾ ਪਾਣੀ, ਪਹਿਲਾਂ ਵਾਟਰ ਬਾਕਸ ਦਾ ਸਾਰਾ ਕੰਮ ਕੀਤਾ, ਸਪਲਾਈ ਆਈ, ਫਿਰ ਵੀ ਹਾਲੇ ਵੀ ਮੈਂ ਕਹਿੰਦਾ ਵੀ ਮਤਲਬ 100% ਫਿਰ ਵੀ ਨਹੀਂ ਹੋਇਆ, ਪਰੰਤੂ ਸੁਧਾਰ ਕਾਫੀ ਕੀਤਾ। ਫਿਰ ਅਸੀਂ ਨਿਕਾਸੀ ਦਾ ਸਿਸਟਮ ਅੱਗੇ, ਨਿਕਾਸੀ ਤੁਹਾਡੇ ਸਾਹਮਣੇ ਛੱਪੜ ਹੁਣ ਇਹ ਖੜ੍ਹਾ। ਜੇ ਤੁਸੀਂ ਇਸ ਪਾਣੀ ਦਾ TDS ਹੁਣ ਚੈੱਕ ਕਰੋਗੇ ਨਾ, ਤੇ ਬੋਰ ਵਾਲਾ ਜਿਹੜਾ ਮੋਟਰ ਦਾ ਪਾਣੀ ਹੈ ਤੁਹਾਨੂੰ 1800 ਤੋਂ ਲੈ ਕੇ 2500 ਤੱਕ TDS ਉਹਦੇ ਵਿੱਚ ਆਊਗੀ। ਪਰੰਤੂ ਇਸ ਪਾਣੀ ਵਿੱਚ ਮੇਰਾ ਅੰਦਾਜ਼ਾ, ਭਾਵੇਂ ਤੁਸੀਂ ਹੁਣ ਚੈੱਕ ਕਰ ਲਓ, ਜੇ 500 ਤੋਂ ਵੱਧ TDS ਆ ਗਏ ਮੈਂ ਜ਼ਿੰਮੇਵਾਰ ਹਾਂ ਇਸ ਗੱਲ ਦਾ, ਕਿਉਂਕਿ ਪਾਣੀ ਟੋਟਲ ਪਾਣੀ ਨਹਿਰੀ ਹੈ। 4 ਟੋਭੇ ਨੇ ਲਗਭਗ, 4 ਸਾਰੇ ਨਹਿਰ ਨਾਲ ਹੀ ਭਰਦੇ ਤੇ ਨਹਿਰ ਨਾਲ ਹੀ ਖੇਤਾਂ 'ਚ ਡਰੇਨ ਹੋ ਜਾਂਦੇ ਨੇ। ਰਹਿ ਗਿਆ ਸਾਡੇ ਕੋਲ ਇੱਕ ਜਿਹੜਾ ਤੁਹਾਨੂੰ ਮੈਂ ਦਿਖਾ ਕੇ ਲਿਆਇਆ, ਜਿੱਥੇ ਥਾਪਰ ਮਾਡਲ ਅਸੀਂ ਹੁਣ ਲਾਇਆ ਹੈ। ਥਾਪਰ ਮਾਡਲ ਤੋਂ ਬਾਅਦ ਅਸੀਂ ਉਹਦਾ ਵੱਡੇ ਛੱਪੜ ਤੋਂ ਘਟਾ ਕੇ ਜਿਹੜਾ ਗੰਦੇ ਪਾਣੀ ਦਾ ਰਸਤਾ ਹੈ ਚੈਂਬਰ ਤੱਕ, ਉਹਨੂੰ ਬਿਲਕੁਲ ਕਨਾਲ ਡੇਢ ਕਨਾਲ ਦੇ ਵਿੱਚ ਕਰ ਲਾਂਗੇ, ਤਾਂ ਜੋ ਸਾਰਾ ਪਾਣੀ ਨਾ ਉਹਦੇ ਨਾਲ ਦੂਸ਼ਿਤ ਹੋਵੇ। ਤਾਂ ਉਹ ਵੀ ਅਗਲੇ ਸਾਲ ਤੱਕ ਪਰਮਾਤਮਾ ਕਰੇ ਕਿਰਪਾ, ਉਹਨੂੰ ਵੀ ਸਿਰੇ ਲਾ ਦਿਆਂਗੇ।
ਜਿਹੜਾ ਪਾਣੀ ਦੀ ਗੱਲ ਕੀਤੀ ਹੈ ਤੁਸੀਂ, ਇਹ ਸਾਫ਼ ਪਾਣੀ ਆ, ਇਹਦਾ ਫਿਰ ਕੀ ਕਰਦੇ ਹੋਗੇ?
ਇੱਕ ਇਹ ਜਿਹੜੀ ਸਾਡੇ ਕਿਸਾਨਾਂ ਦੇ ਖੇਤਾਂ ਲਈ ਸਿੰਚਾਈ ਪਾਈਪਲਾਈਨ ਪਾਈ ਹੋਈ ਹੈ ਨਾ, ਉਹਦੇ ਨਾਲ ਇਹਨੂੰ ਕਨੈਕਟ ਕਰਤਾ ਹੈ। ਇਹ ਜਦੋਂ ਪਾਣੀ ਹੁਣ ਵਿਹਲਾ ਹੋ ਗਿਆ ਤਾਂ ਉੱਧਰੋਂ ਵਿਹਲਾ ਤਾਂ ਛੱਪੜਾ 2-3 ਫੁੱਟ ਉੱਪਰ ਆ ਜਾਂਦਾ। ਜਦੋਂ ਪਾਣੀ ਦੀ ਖੇਤਾਂ 'ਚ ਡਿਮਾਂਡ ਹੋ ਗਈ ਤਾਂ ਛੱਪੜ 2-3 ਫੁੱਟ ਥੱਲੇ, ਯਾਨੀ ਇਹ ਆਟੋਮੈਟਿਕਲੀ ਭਰ ਜਾਂਦਾ, ਖਾਲੀ ਹੋ ਜਾਂਦਾ, ਭਰ ਜਾਂਦਾ, ਖਾਲੀ ਹੋ ਜਾਂਦਾ। ਇਹਦਾ ਪਾਣੀ ਸਾਫ਼ ਬਣਿਆ ਰਹਿੰਦਾ।
ਇਹ ਸਿੱਧੂ ਦੀ ਸੋਚ ਸੀ ਜਾਂ ਕਿਤੋਂ ਹੋਰ ਆਈਡੀਆ ਆਇਆ ਸੀ?
ਬਸ ਆਈਡੀਆ ਤਾਂ ਇਹ ਸੀ ਵੀ ਆਪਾਂ ਲੋੜ ਕਾਢ ਦੀ ਮਾਂ ਹੈ, ਹਨਾ। ਆਪਾਂ ਨੇ ਮਨ ਦੇ ਵਿੱਚ ਇਹ ਸੀ, ਕਿਉਂਕਿ ਪਾਣੀ ਜ਼ਿੰਦਗੀ ਹੈ, ਗੁਰਬਾਣੀ ਦੇ ਵਿੱਚ ਵੀ ਪਾਣੀ ਨੂੰ ਬਹੁਤ ਉੱਚਾ ਰੁਤਬਾ ਦਿੱਤਾ ਗਿਆ, ਧਰਤ ਨੂੰ ਤੇ ਪਾਣੀ ਨੂੰ। ਤਾਂ ਦੋਨੇ ਚੀਜ਼ਾਂ ਨੂੰ ਸੰਭਾਲਣਾ ਸਾਡੀ ਨੈਤਿਕ ਜ਼ਿੰਮੇਵਾਰੀ ਹੈ। ਤਾਂ ਉਹਦੇ ਲਈ ਪੰਚਾਇਤ ਕੋਲੇ ਫੰਡ ਹੁੰਦੇ ਨੇ, ਤਾਂ ਫਿਰ ਆਮ ਵਿਅਕਤੀ ਨਾਲੋਂ ਪੰਚਾਇਤ ਦਾ ਰੋਲ ਜ਼ਿਆਦਾ ਵੱਧ ਜਾਂਦਾ। ਤਾਂ ਅਸੀਂ ਫਿਰ ਉਹਦੇ 'ਤੇ ਸੋਚਣਾ ਸ਼ੁਰੂ ਕੀਤਾ ਵੀ ਆਪਾਂ ਕਿਵੇਂ ਨਾ ਕਿਵੇਂ ਇੱਕ ਇੱਕ ਕਰਕੇ, ਦੋ ਦੋ ਕਰਕੇ। ਸ਼ੁਰੂ 'ਚ ਸਾਡਾ ਵਿਰੋਧ ਵੀ ਹੋਇਆ, ਕਿਉਂਕਿ ਸ਼ੁਰੂ ਦੇ ਵਿੱਚ ਕੀ ਸੀ, 6 ਪੱਤੀਆਂ ਪਿੰਡ ਦੀਆਂ, ਸਾਰੀਆਂ ਪੱਤੀਆਂ ਦਾ ਆਪੋ ਆਪਣਾ ਟੋਭਾ ਸੀ। ਤਾਂ ਜਦੋਂ ਪਾਣੀ ਦੀ ਨਿਕਾਸੀ ਅੱਗੇ ਲੈ ਕੇ ਜਾਂਦੇ ਸੀ, ਅਗਲਾ ਕਹਿੰਦਾ ਸੀ ਲੈ 40 ਪੱਤੀ ਦਾ ਪਾਣੀ ਇੱਧਰੋਂ ਆਊਗਾ ਦੂਜੇ ਟੋਭੇ 'ਚ। ਇੱਦਾਂ ਦੇ ਸਾਨੂੰ ਵਿਰੋਧ ਦਾ ਵੀ ਬਹੁਤ ਸਾਹਮਣਾ ਕਰਨਾ ਪਿਆ। ਫਿਰ ਅਸੀਂ ਹੌਲੀ ਹੌਲੀ ਸਮਝਾਉਣ 'ਚ ਕਾਮਯਾਬ ਹੋਏ ਹਾਂ। ਤਾਂ ਸਾਰੇ ਜਿਹੜੇ ਗੰਦੇ ਟੋਭੇ ਸੀ ਉਹਦੇ ਪੰਪ ਸੈੱਟ ਲਾ ਲਾ ਕੇ ਉਹਨੂੰ ਖਾਲੀ ਕੀਤੇ ਪਹਿਲਾਂ, ਫਿਰ ਪਿੰਡ ਦਾ ਲੈਵਲ ਕਰਵਾਇਆ ਸਾਰੇ ਦਾ। ਲੈਵਲ ਕਰਵਾ ਕੇ ਫਿਰ ਉਹਦੀ ਨਿਕਾਸੀ ਇੱਕ ਕੀਤੀ। ਇੱਕ ਨਿਕਾਸੀ ਕਰਕੇ ਫਿਰ ਅਸੀਂ ਮਹਿਕਮੇ ਨਾਲ ਸੰਪਰਕ ਕੀਤਾ, BDO ਸਾਹਿਬ ਨਾਲ, ਵੀ ਹੁਣ ਸਾਨੂੰ ਥਾਪੜ ਮਾਡਲ ਦਿਓ, ਹੁਣ ਟਰੀਟਮੈਂਟ ਪਾਣੀ ਲੱਗੋ, ਕਿਉਂਕਿ ਜਦ ਤੱਕ ਪਾਣੀ ਜਗ੍ਹਾ ਜਗ੍ਹਾ 'ਤੇ ਪੈ ਰਿਹਾ ਤਾਂ ਫਿਰ ਇੱਕ ਜਗ੍ਹਾ ਦੇ ਉੱਤੇ 15-20 ਲੱਖ ਰੁਪਈਆ ਲਾਉਣ ਦੀ ਕੋਈ ਤੁਕ ਨਹੀਂ ਬਣਦੀ। ਤਾਂ ਹੁਣ ਸਾਡੇ ਗੱਲ ਹਿਸਾਬ 'ਚ ਆ ਗਈ, ਹੁਣ ਪਹਿਲਾਂ 4 ਸਾਫ਼ ਨੇ ਅਤੇ ਪੰਜਵੇਂ ਨੂੰ ਵੀ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਬਿਲਕੁਲ ਇਸ ਵਰਗਾ ਕਲੀਨ ਬਣਾ।
ਪਿੰਡਾਂ 'ਚ ਦੇਖਦੇ ਹਾਂ ਅਕਸਰ ਗਲੀਆਂ ਜਿਹੜੀਆਂ ਬੜੀਆਂ ਭੀੜੀਆਂ ਹੁੰਦੀਆਂ ਨੇ, ਬੰਦ ਹੁੰਦੀਆਂ ਨੇ ਜਾਂ ਗਾਰਾ ਗਲੀਆਂ 'ਚ ਖੜਾ ਹੁੰਦਾ। ਤੁਹਾਡੇ ਪਿੰਡ ਦੇ ਵਿਕਾਸ ਦਾ ਕੀ ਆ?
ਇਹ ਗੱਲ ਮੈਂ ਖੁਦ ਕਈ ਪਿੰਡਾਂ ਦੇ ਵਿੱਚ, ਮੈਂ ਜਿੱਦਾਂ ਬੁਢਲਾਡਾ ਸਾਈਡ ਇੱਕ ਪਿੰਡ ਦੇ ਵਿੱਚ ਗਿਆ ਤਾਂ ਦੁਪਹਿਰ ਦਾ ਟਾਈਮ ਸੀ, ਮੈਂ ਫਾਇਰ ਬ੍ਰਿਗੇਡ ਦੇ ਵਿੱਚ ਜੋਬ ਕੀਤੀ ਹੈ, ਹੈ ਨਾ। ਤਾਂ ਦਲਿਤ ਵਿਹੜਾ ਸੀ, ਗਰੀਬਾਂ ਦੀਆਂ ਲਾਂਗੇ ਦੀਆਂ ਭਰੀਆਂ, ਤਾਂ ਬਾਲਣ ਵਗੈਰਾ ਇੱਦਾਂ ਪਿਆ ਸੀ, ਅੱਗ ਲੱਗ ਗਈ। ਤਾਂ ਮੈਂ ਦੇਖਿਆ ਕਈ ਕਿੱਲਿਆਂ 'ਤੇ ਬੱਝੇ ਹੋਏ ਪਸ਼ੂ ਮੱਚ ਗਏ ਸਾਰੇ। ਵਜ੍ਹਾ ਕੀ ਹੋਈ? ਜਦੋਂ ਮੈਂ ਮਤਲਬ ਆਪਣੀ ਫਾਇਰ ਸਿਸਟਮ ਲੈ ਕੇ ਗਿਆ ਉੱਥੇ ਗੱਡੀ ਨੂੰ, ਤਾਂ ਕਿਸੇ ਵੀ ਮੋੜ ਤੋਂ ਗੱਡੀ ਅੰਦਰ ਟਰਨ ਨਹੀਂ ਕਰਦੀ ਸੀ। ਸਾਡੀ ਬੜੀ ਦੂਰੀ ਰਹਿ ਗਈ ਸੀ ਪਾਈਪਾਂ ਵਿਛਾਉਂਦੇ। ਜਦ ਤੱਕ ਅਸੀਂ ਆਪਦਾ ਪਾਣੀ ਛਿੜਕਣ ਦਾ ਇੰਤਜ਼ਾਮ ਕਰਿਆ, ਤਦ ਤੱਕ ਕਈ ਜਾਨਵਰਾਂ ਦੀ ਮੌਤ ਹੋ ਗਈ। ਮਤਲਬ ਮੈਂ ਉਸ ਚੀਜ਼ ਤੋਂ ਵੇਖਿਆ ਵੀ ਯਾਰ ਤੁਹਾਡੇ ਘਰੇ ਐਮਰਜੈਂਸੀ ਸੇਵਾਵਾਂ ਪਹੁੰਚਣੀਆਂ ਨੇ ਚਾਹੀਦੀਆਂ, ਚਾਹੇ ਉਹ ਐਂਬੂਲੈਂਸ ਹੋਵੇ, ਚਾਹੇ ਉਹ ਫਾਇਰ ਬ੍ਰਿਗੇਡ ਦੀ ਗੱਡੀ ਹੋਵੇ, ਚਾਹੇ ਪੁਲਿਸ ਦੀ ਗੱਡੀ ਹੋਵੇ। ਵੀ ਕੋਈ ਐਮਰਜੈਂਸੀ ਹੈ, ਜਦ ਤੱਕ ਕਿਸੇ ਬੰਦੇ ਨੂੰ ਅਟੈਕ ਹੋ ਜਾਂਦਾ, ਭੀੜੀ ਗਲੀ 'ਚ ਬੰਦੇ ਨੂੰ ਘੜੀਸ ਕੇ ਲੈ ਕੇ ਜਾਓਗੇ ਫਿਰ ਨਹੀਂ ਤੱਕ। ਤਾਂ ਅਸੀਂ ਸਾਰਿਆਂ ਨੂੰ, ਜਿਹੜੇ ਬੇਸ਼ੱਕ ਗਰੀਬਾਂ ਦੇ ਘਰ ਛੋਟੇ ਸੀਗੇ, ਪਰੰਤੂ ਉਸ ਨੂੰ ਸਮਝਾਉਣ 'ਚ ਕਾਮਯਾਬ ਹੋ ਗਏ ਇਸ ਗੱਲ ਦੇ ਵੀ ਇਹ ਜਿਹੜੀ ਗਲੀ ਹੈ, ਗਲੀ ਵੀ ਤੁਹਾਡੀ ਹੈ, ਤੁਸੀਂ ਮੰਜਾ ਡਾਹ ਕੇ ਇੱਥੇ ਬੈਠ ਵੀ ਸਕਦੇ ਹੋ, ਪਰੰਤੂ ਜੇ ਗਲੀ ਭੀੜੀ ਹੋਈ ਤਾਂ ਤੁਹਾਡੇ ਘਰੇ ਐਂਬੂਲੈਂਸ ਨਾ ਆਈ, ਕੋਈ ਐਮਰਜੈਂਸੀ ਹੋਈ, ਧੀ ਭੈਣ ਕਿਸੇ ਕੋਈ ਬਾਲ ਬੱਚਾ ਹੋਣ ਵਾਲਾ ਹੋਇਆ, ਤਾਂ ਇਹੋ ਜਿਹੀ ਹਾਲਾਤ ਦੇ ਵਿੱਚ ਤੁਸੀਂ ਕਿਵੇਂ ਉਹਨੂੰ ਕੈਰੀ ਕਰੋਗੇ?
ਤਾਂ ਉਹ ਲੋਕ ਹੌਲੀ ਹੌਲੀ ਸਮਝੇ। ਤਾਂ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਸਾਰਾ ਦਿਖਾ ਕੇ ਲਿਆ।
ਸੌਖੇ ਤਰੀਕੇ ਨਾਲ ਮੰਨ ਗਏ ਸੀ ਲੋਕ?
ਬਿਲਕੁਲ ਹਾਂ, ਥੋੜ੍ਹਾ ਜਿਵੇਂ ਤੁਹਾਨੂੰ ਹੁਣ ਦੀ ਗੱਲ ਦੱਸਦਾ, ਹੁਣ ਅਸੀਂ ਕ੍ਰਿਕਟ ਸਟੇਡੀਅਮ ਦਾ ਪ੍ਰੋਜੈਕਟ ਲੈ ਕੇ ਆਂਦਾ PCA ਨਾਲ, ਹੈ ਨਾ, ਕਿੰਨੀ ਮਿਹਨਤ ਤੋਂ ਬਾਅਦ ਉਹ ਟੀਮ ਪਿੰਡ ਆਈ, ਮੌਕਾ ਵੇਖਿਆ, ਪਰੰਤੂ ਹੁਣ ਅਸੀਂ ਫਿਰ ਉੱਥੇ ਖੜ੍ਹੇ ਹਾਂ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਹੁਣ ਇਹ ਗੱਲ ਹੋ ਗਈ ਵੀ ਯਾਰ ਜੇ ਤੁਸੀਂ ਕਿਸੇ ਨੂੰ ਗਰਾਊਂਡ ਦੇ ਤਾ ਤਾਂ ਉਹ ਤਾਂ ਉਹਨਾਂ ਦਾ ਕਬਜ਼ਾ ਹੋ ਜਾਊਗਾ, ਇਹਨੂੰ ਫਿਰ ਆਪਾਂ ਕਿਵੇਂ ਵਰਤਾਂਗੇ। ਪਰ ਉਹ ਸਾਰੇ ਮੈਂ ਇੱਕ ਹੈ ਇਹ ਸਾਰੇ ਜਿਹਨੂੰ ਮਹਿਜ ਆਪਾਂ ਕਹਿ ਦਈਏ ਵੀ ਵਹਿਮ ਭਰਮ, ਜਿੱਦਾਂ ਦੀ ਕਿਸੇ ਨੇ ਕਿਸੇ ਨੂੰ ਗੱਲ ਵਿਚਾਰਤੀ, ਕਿਉਂਕਿ ਜਿੰਨੇ ਮੇਰੇ ਪਾਸ ਤੱਕ ਮੈਂਬਰ ਨੇ ਕਮੇਟੀ ਦੇ, ਉਹ ਬਹੁਤੇ ਐਜੂਕੇਟਡ ਨਹੀਂ ਹੈਗੇ, ਲੰਬਾ ਨਹੀਂ ਸੋਚਦੇ। ਕਿਉਂਕਿ ਜੇ ਸਾਡਾ ਜਿਹੜਾ ਸਟੇਡੀਅਮ ਹੈ PCA ਤਿਆਰ ਕਰਦੀ ਹੈ, ਉਹ ਤਾਂ 7-8 ਕਰੋੜ ਰੁਪਈਆ ਲੱਗਦਾ, ਤਾਂ it ਮੀਨ ਮੋਹਾਲੀ ਲੈਵਲ ਦੇ ਮੈਚ ਕਦੇ ਸਾਡੇ ਪਿੰਡ IPL ਦਾ ਮੈਚ ਹੋ ਸਕਦਾ। ਜੇ ਇੰਨੀ ਵੱਡੀ ਪੱਧਰ ਦੇ ਮੈਚ ਹੋਣਗੇ, ਤੁਸੀਂ ਦੇਖੋਗੇ ਵਿਸ਼ਵ ਕੱਪ ਹੋ ਕੇ ਹਟਿਆ ਹੁਣ, ਇੱਕ ਵਿਸ਼ਵ ਕੱਪ ਜਦੋਂ ਫਾਈਨਲ ਹੋ ਰਿਹਾ ਸੀ ਤਾਂ ਕਿੰਨੇ ਲੋਕ ਦੇਖ ਰਹੇ ਸੀ, 5 ਕਰੋੜ ਤੋਂ ਉੱਪਰ ਲਾਈਵ ਸੀਗਾ। ਤੇ ਜਦੋਂ ਕਿਤੇ ਸਾਡੇ IPL ਦਾ ਜਾਂ ਕਿਸੇ ਛੋਟੀ ਲੈਵਲ ਦਾ ਵੀ ਕ੍ਰਿਕਟ ਮੈਚ ਹੋਣਾ, ਉਹ ਸਾਰੇ ਲਾਈਵ ਹੁੰਦੇ ਨੇ, ਤਾਂ ਉਹਦੇ ਨਾਲ ਕਿੰਨੀ ਐਡ, ਕਿੰਨਾ ਵਪਾਰੀ ਵਰਗ, ਕਿੰਨਾ ਦੁਕਾਨਦਾਰ, ਕਿੰਨੀ ਟਰਾਂਸਪੋਰਟ ਜਿਹੜੀ ਉੱਥੋਂ ਤੱਕ ਸਾਡੇ ਜਿਹੜੇ ਕਿਸਾਨ ਆ ਵਿਚਾਰਾ, ਉਹ ਆਪਦਾ ਹੀ ਵੇਖਦਾ ਵੀ ਮੈਂ 5 ਕਿੱਲੇ ਫਸਲ ਬੀਜੀ, ਫਿਰ ਮੈਂ ਦਾਣਾ ਮੰਡੀ ਲੈ ਕੇ ਜਾਣਾ, ਫਿਰ ਮੈਨੂੰ ਟਰਾਲੀ ਲਾਉਣ ਲਈ ਜਗ੍ਹਾ ਕਿੱਥੇ ਮਿਲੂਗੀ। ਉਹ ਵਿਚਾਰੇ ਆਪ ਦਾ ਘੇਰਾ ਉਹਨਾਂ ਦਾ ਸੀਮਤ ਹੈ। ਉਹ ਹੌਲੀ ਹੌਲੀ ਸਮਝਾਏ ਤੋਂ ਤਾਂ ਮੇਰੇ ਹਿਸਾਬ 'ਚ ਆ ਜਾਣਗੇ ਲੋਕ, ਕਿਉਂਕਿ ਹਾਲੇ ਅਸੀਂ ਇੱਕ ਵਾਰ ਸਾਡਾ ਠੰਡੇ ਬਸਤੇ 'ਚ ਪੈ ਗਿਆ, ਤਾਂ ਹੁਣ ਕੋਸ਼ਿਸ਼ ਕਰਾਂਗੇ ਅਸੀਂ ਦੁਬਾਰੇ ਫਿਰ ਉਹਨਾਂ ਕੋਲੇ ਜਾਵਾਂਗੇ ਵੀ ਇਹ ਤੁਸੀਂ ਇਹ ਨਾ ਦੇਖੋ ਵੀ ਇਹ ਅਸੀਂ ਉਹਨਾਂ ਨਾਲ ਕੋਈ ਐਗਰੀਮੈਂਟ ਕਰ ਰਹੇ ਹਾਂ। ਐਗਰੀਮੈਂਟ ਤਾਂ ਹੀ ਹੈ ਕਿਉਂਕਿ ਅਗਲਾ ਜੇ ਤੁਹਾਨੂੰ 8 ਕਰੋੜ ਰੁਪਈਆ ਜਾਂ 2 ਕਰੋੜ ਤੋਂ ਲੈ ਕੇ 8 ਤੱਕ ਉਹਨਾਂ ਨੇ ਖਰਚ ਕਰਨਾ, ਵੀ ਜਿੰਨੇ ਵੀ ਉੱਥੇ ਹੋਸਟਲ ਵੀ ਬਣਨਗੇ, ਕੋਚਿੰਗ ਵੀ ਉਹ ਫਰੀ ਦੇਣਗੇ, ਉਹਨਾਂ ਦਾ ਸਟਾਫ ਕਲਾਸ 4 ਦੇ ਮੁਲਾਜ਼ਮ ਰਹਿਣਗੇ, ਕੋਚ ਰਹਿਣਗੇ, ਇਹਨਾਂ ਸਾਰੀਆਂ ਚੀਜ਼ਾਂ ਦਾ ਸਾਡਾ ਪਿੰਡ ਤਾਂ ਸਾਡੇ ਪਿੰਡ 'ਚ ਪੜ੍ਹਨ ਵਾਲੇ ਸਕੂਲ ਦੇ ਜਵਾਕ ਭਾਵੇਂ ਕਿਸੇ ਹੋਰ ਪਿੰਡ ਤੋਂ ਵੀ ਹੈ, ਸਾਡੀ ਟੀਮ ਹੈ ਜਿਹੜੀ moosa ਸਕੂਲ ਦੀ ਟੀਮ ਹੈ, ਉਹਨੂੰ ਫਰੀ ਕੋਚਿੰਗ, ਫਰੀ ਟ੍ਰੇਨਿੰਗ ਸਾਰੀ ਉੱਥੋਂ ਮਿਲਣੀ ਹੈ।
ਸਿੱਧੂ ਦਾ ਵੀ ਇਹੀ ਸੁਪਨਾ ਸੀਗਾ ਵੀ ਪਿੰਡ ਦੇ ਵਿੱਚ ਕਈ ਚੀਜ਼ਾਂ ਬਣਾਈਆਂ ਜਾਣ, ਵੀ mansa ਜ਼ਿਲ੍ਹਾ ਇਹਨੂੰ ਬੈਕਵਰਡ ਕਿਹਾ ਜਾਂਦਾ ਗਾ, ਵੀ ਇਹਨੂੰ ਰੁਜ਼ਗਾਰ ਮਿਲੇ।
ਬਿਲਕੁਲ, ਇਹ ਟੈਗ ਧੋਣ ਦੇ ਲਈ ਜਿਹੜਾ ਸ਼ੁਭਦੀਪ ਨੇ ਸ਼ਾਇਦ ਪੋਲੀਟੀਕਲ ਜੁਆਇਨ ਵੀ ਇਸ ਕਰਕੇ ਕੀਤੀ ਸੀ ਵੀ ਆਪਾਂ ਪੈਸਾ ਵੀ ਕਮਾ ਲਿਆ, ਫੇਮ ਵੀ ਕਮਾ ਲਈ, ਪਰੰਤੂ ਥੋੜ੍ਹੀ ਜਿਹੀ ਪਾਵਰ ਵੀ ਆਪਾਂ ਨੂੰ ਲੈਣੀ ਪੈਣੀ ਹੈ ਕਿਸੇ ਨਾ ਕਿਸੇ ਪਾਸੋਂ। ਨਹੀਂ, ਇਸੇ ਕਰਕੇ ਉਹ ਉੱਧਰ ਆਇਆ ਸੀਗਾ ਵੀ ਜੇ ਆਪਾਂ ਸਰਕਾਰ ਦੇ ਵਿੱਚ ਵੀ ਆਪਣਾ ਹੱਥ ਹੋਊ ਤਾਂ ਆਪਾਂ ਜ਼ਿਆਦਾ ਬੈਟਰ ਕਰ ਸਕਦੇ ਹਾਂ, ਕਿਉਂਕਿ ਉਹਨੂੰ ਇਹ ਸੀ ਵੀ ਜ਼ਿਲ੍ਹੇ ਦੀਆਂ ਜਿੱਦਾਂ ਮੈਡੀਕਲ ਸੇਵਾਵਾਂ ਨੇ, ਉਹ ਅਸੀਂ ਬਹੁਤ ਪਛੜੇ ਹੋਏ ਹਾਂ, ਕਿਉਂਕਿ ਸਾਡੇ ਜ਼ਿਲ੍ਹੇ ਦਾ ਇੱਕੋ ਇੱਕ ਹਸਪਤਾਲ ਹੈ ਜਿੱਥੇ ਬਿਲਕੁਲ ਜਿਹੜੀਆਂ ਮਾਈਨਰ ਛੋਟੀਆਂ ਮਸ਼ੀਨਾਂ, ਐਕਸਰੇ ਮਸ਼ੀਨਾਂ ਜਾਂ ਹੋਰ, ਉਹ ਵੀ ਪ੍ਰੋਪਰ ਨਹੀਂ ਕੰਮ ਕਰਦੀਆਂ, ਤਾਂ ਉੱਥੇ ਕੋਈ ਮਰਚਰੀ ਨਹੀਂ ਸੀ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਸ਼ੁਭਦੀਪ ਨੇ ਜਿਹੜੀ ਮਰਚਰੀ ਡੋਨੇਟ ਕੀਤੀ, ਉੱਥੇ ਉਹਨੂੰ ਆਪਣੇ ਆਪ ਨੂੰ ਜਾਣਾ ਪਿਆ।
ਸਿੱਧੂ ਬਚਪਨ ਇਸ ਗਲੀਆਂ ਦੇ ਵਿੱਚ ਖੇਡ ਕੇ ਬਿਤਾਇਆ। ਸਿੱਧੂ ਨੂੰ ਬਚਪਨ ਦੇ ਵਿੱਚ ਹੀ ਸ਼ੌਂਕ ਸੀ ਸਮਾਜ ਸੇਵਾ ਦਾ ਜਾਂ ਇਦਾਂ ਵੀ ਮੈਂ ਪਿੰਡ ਦੀ ਨੁਹਾਰ ਬਦਲਾਂ ਕਿ ਉਦੋਂ?
ਬੇਟਾ ਗੱਲ ਐ ਵੀ ਦੇਖੋ, ਬਚਪਨ ਦੇ ਵਿੱਚ ਇੱਕ ਸੋਚ ਹੁੰਦੀ ਆ ਤੁਹਾਡੀ। ਮੇਰੀ ਮਾਂ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਸੀ, ਹੈ ਨਾ। ਇਲਾਕੇ ਦਾ, ਪਿਛੋਕੜ ਦਾ, ਆਪਦੇ ਮਾਪੇ ਪੇਕਿਆਂ ਦਾ ਅਸਰ ਬੱਚੇ ਦੇ ਉੱਤੇ ਆਉਂਦਾ ਹੈ ਨਾ। ਅਸੀਂ ਜੋ ਆਪਦੀ ਮਾਂ ਤੋਂ ਸਿੱਖਿਆ, ਅਸੀਂ ਅੱਗੇ ਬੱਚੇ 'ਚ ਟ੍ਰਾਂਸਫਰ ਕੀਤਾ। ਪਰੰਤੂ ਸਾਡੇ ਸਾਰਾ ਹੀ ਜੇ ਮੈਂ ਦੇਖਾਂ ਤਾਂ ਸੋਚ ਥੋੜ੍ਹੀ ਜਿਹੀ ਐਡਵਾਂਸ ਸੀ, ਮਤਲਬ ਜੇ ਭਾਵੇਂ ਅਸੀਂ ਜਿਹੜੇ ਹਾਲਾਤਾਂ ਵਿੱਚ ਸਾਡੇ ਕੋਲ ਸਾਧਨਾਂ ਦੀ ਘਾਟ ਸੀਗੀ, ਪਰੰਤੂ ਸੋਚਦੇ ਸੀ ਲੰਬਾ ਸੀ ਥੋੜ੍ਹਾ ਜਿਹਾ ਅੱਗੇ ਤੱਕ, ਤਾਂ ਅਸੀਂ ਤਾਂ ਹੀ ਇਸੇ ਕਰਕੇ ਸੰਭਵ ਹੋ ਸਕਿਆ ਵੀ ਅਸੀਂ ਇੱਥੋਂ ਤੱਕ ਆਏ। ਉਹ ਮੇਰੇ ਵਰਗੇ ਇੱਕ ਨਿਮਾਣੇ ਬੰਦੇ ਨੂੰ ਵੀ sidhu moosewala ਦਾ ਬਾਪ ਬਣਨ ਦਾ ਮੌਕਾ ਮਿਲਿਆ।